ਗੁਰਜੀਤ ਸਿੰਘ ਉਰਫ ਰਾਣਾ ਪੁੱਤਰ ਮਨਜੀਤ ਸਿੰਘ ਵਾਸੀ ਹੈਬੋਵਾਲ ਦਾ ਰਹਿਣ ਵਾਲਾ ਤੇ ਦੂਜਾ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ, ਨੇੜੇ ਪਰਸ ਇਲੈਕਟ੍ਰੋਨਿਕ ਸਿਵਲ ਲਾਈਨ, ਇਹ ਵੀ ਹੈਬੋਵਾਲ ਦਾ। ਇਹਨਾਂ ਕੋਲੋਂ ਸੌ ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਹੈ ਤੇ ਅੱਠ ਸੌ ਅੱਠ ਹਜ਼ਾਰ ਰੁਪਈਆ ਕਰੰਸੀ, ਭਾਰਤੀ ਕਰੰਸੀ, ਤੇ ਇੱਕ ਆਲਟੋ ਕਾਰ ਅ, ਤੇ ਇਲੈਕਟ੍ਰੋਨਿਕ ਕੰਡਾ ਤੇ ਖਾਲੀ ਪੰਜਾਹ ਜਿੱਪ ਖਾਲੀ ਮੋਮੀ ਲਿਫਾਫੀਆਂ ਹੋਈਆਂ ਤੇ ਚਾਰ ਸੌ ਅੱਸੀ ਗ੍ਰਾਮ ਇਹਨਾਂ ਕੋਲੋਂ ਜਿਹੜੀ ਹੈਗੀ ਆ ਅਫੀਮ ਬਰਾਮਦ ਹੋਈ ਹੈ। ਇਨਵੈਸਟੀਗੇਸ਼ਨ ਹਜੇ ਚੱਲਦੀ ਪਈ ਹੈ, ਫਰਦਰ ਉਹਦੇ ਵਿੱਚ ਪੁੱਛਗਿੱਛ ਕਰਿਆ, ਰਿਮਾਂਡ ਤੇ ਆ ਸਾਡੇ ਕੋਲੇ। ਬਾਕੀ ਇਹ ਆ ਔਨ ਡਿਮਾਂਡ ਜੋ ਵੀ ਇਹ ਤੋਂ ਮੰਗਦਾ ਸੀ, ਉਸ ਨਾਲ ਇਹ ਉਸ ਤੇ ਉਸ ਜਗ੍ਹਾ ਤੇ ਸਰਵ ਕਰਦੇ ਸੀਗੇ। ਨਹੀਂ ਨਹੀਂ ਇਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜੋ ਹੈਗੀ ਆ ਸਿਫਾਰਸ਼ ਐਨਡੀ ਦੇ ਮਾਮਲੇ ਦੇ ਵਿੱਚ ਜਾਂ ਕੋਈ ਇੱਦਾਂ ਦੀ ਕੋਈ ਸਿਫਾਰਸ਼ ਨਹੀਂ ਆ। ਜੋ ਇਹੋ ਜਿਹਾ ਅ, ਅਪਰਾਧ ਕਰੂਗਾ ਤਾਂ ਉਹ ਤਾਂ ਸਲਾਖਾਂ ਪਿੱਛੇ ਜੀ ਜਾਊਗਾ ਜੀ। ਇਹ ਐਨਡੀ ਦਾ ਮੁਕੱਦਮਾ ਇਹਦੇ ਵਿੱਚ ਦਰਜ ਹੋਇਆ ਆਪਣਾ ਇੱਕੀ ਵੀਹ ਤੇ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਤੇ ਅਠਾਰਾਂ ਇਕਾਹਠ ਪਚਾਸੀ ਵਿੱਚ ਹੋਇਆ, ਗ੍ਰਿਫਤਾਰੀ ਹੋ ਚੁੱਕੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana 'ਚ ਫੈਲੀਆਂ Shiv Sena ਵਾਲਿਆਂ ਦੀ। Shiv Sena ਸਮਾਜਵਾਦੀ ਦਾ ਇੱਕ ਐਸਾ ਸ਼ਖਸ ਜਿਹਦਾ ਜਿਹਦੇ ਉੱਤੇ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਇਆ ਵਾ, ਲੇਕਿਨ ਮੁਕੱਦਮਾ ਦਰਜ ਹੋਣ ਤੋਂ ਬਾਅਦ ਆ ਕੇ ਕਈ Shiv Sena ਵਾਲੇ ਗਨਮੈਨ ਤਾਂ ਲੈਂਦੇ, ਲੇਕਿਨ ਤੁਹਾਨੂੰ ਯਾਦ ਹੋਣਾ ਕਿ ਇਹਦੇ ਪਿੱਛੇ ਗਨਮੈਨ ਚਲੇ ਗਏ ਸੀਗੇ ਤੇ ਲੇਕਿਨ ਕਈ ਅਫਸਰਾਂ ਦੇ ਇਹਨੇ ਗੇੜੇ ਵੀ ਖਾਦੇ ਸੀਗੇ ਕਿ ਮੇਰਾ ਗਨਮੈਨ ਮੈਨੂੰ ਵਾਪਸੀ ਦਿੱਤਾ ਜਾਵੇ, ਲੇਕਿਨ ਮੁਕੱਦਮਾ ਜਿਹੜਾ ਕੱਲ ਦਰਜ ਹੁੰਦਾ ਵਾ। ਲੇਕਿਨ ਗੱਲਬਾਤ ਵੀ ਕਰਦੇ ਹਾਂ, ਅੰਮ੍ਰਿਤਪਾਲ ਗਰੇਵਾਲ ਐਸਐਚਓ ਸਾਡਾ ਹੈਬੋਵਾਲ ਮੌਜੂਦ ਹੈ। ਗੱਲ ਸਰ, ਕੀ ਮਾਮਲਾ ਹੈ, ਕੀ ਹੈ, ਕਿੱਦਾਂ ਗ੍ਰਿਫਤਾਰ ਹੋਈ, ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀ?
ਦੇਖੋ ਜੀ, ਇਹ ਅ, ਮੁਕੱਦਮਾ ਨੰਬਰ ਛਿਆਨਵੇਂ ਅ, ਮਿਤੀ ਬਾਰਾਂ ਛੇ ਨੂੰ ਦਰਜ ਹੋਇਆਗਾ। ਗੁਰਜੀਤ ਸਿੰਘ ਉਰਫ ਰਾਣਾ ਪੁੱਤਰ ਮਨਜੀਤ ਸਿੰਘ ਵਾਸੀ ਹੈਬੋਵਾਲ ਦਾ ਰਹਿਣ ਵਾਲਾ ਤੇ ਦੂਜਾ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ, ਨੇੜੇ ਪਰਸ ਇਲੈਕ- ਅ, ਪਰਸ ਇਲੈਕਟ੍ਰੋਨਿਕ ਸਿਵਲ ਲਾਈਨ, ਇਹ ਵੀ ਹੈਬੋਵਾਲ ਦਾ। ਇਹਨਾਂ ਕੋਲੋਂ ਸੌ ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਹੈ ਤੇ ਅੱਠ ਸੌ ਅੱਠ ਹਜ਼ਾਰ ਰੁਪਈਆ ਕਰੰਸੀ, ਭਾਰਤੀ ਕਰੰਸੀ, ਤੇ ਇੱਕ ਆਲਟੋ ਕਾਰ ਅ, ਤੇ ਇਲੈਕਟ੍ਰੋਨਿਕ ਕੰਡਾ ਤੇ ਖਾਲੀ ਪੰਜਾਹ ਜਿੱਪ ਖਾਲੀ ਮੋਮੀ ਲਿਫਾਫੀਆਂ ਹੋਈਆਂ ਤੇ ਚਾਰ ਸੌ ਅੱਸੀ ਗ੍ਰਾਮ ਇਹਨਾਂ ਕੋਲੋਂ ਜਿਹੜੀ ਹੈਗੀ ਆ ਅਫੀਮ ਬਰਾਮਦ ਹੋਈ ਹੈ।
ਇਹ ਕਿੱਥੇ ਕਿੱਥੇ ਸਰਕੂਲੇਟ ਕਰਦਾ ਸੀਗਾ, ਲੈ ਕੇ ਕਿੱਥੋਂ ਆਉਂਦਾ ਸੀਗਾ?
ਇਹ ਅ, ਇਹ ਹੈ ਜੇ ਇਨਵੈਸਟੀਗੇਸ਼ਨ ਹਜੇ ਚੱਲਦੀ ਪਈ ਹੈ, ਫਰਦਰ ਉਹਦੇ ਵਿੱਚ ਪੁੱਛਗਿੱਛ ਕਰਿਆ, ਰਿਮਾਂਡ ਤੇ ਆ ਸਾਡੇ ਕੋਲੇ। ਬਾਕੀ ਇਹ ਆ ਔਨ ਡਿਮਾਂਡ ਜੋ ਵੀ ਇਹ ਤੋਂ ਮੰਗਦਾ ਸੀ, ਉਸ ਨਾਲ ਇਹ ਉਸ ਤੇ ਉਸ ਜਗ੍ਹਾ ਤੇ ਸਰਵ ਕਰਦੇ ਸੀਗੇ ਜੀ।
ਲੇਕਿਨ ਇਹਦੇ ਕੋਲ ਜਿਹੜੀ ਆਲਟੋ ਕਾਰ ਬਰਾਮਦ ਹੋਈ ਹੈ, ਉਹਦੇ ਵਿੱਚ ਕੀ ਸੀਗਾ, ਕੀ ਸਪਲਾਈ ਕਰਦਾ ਸੀਗਾ, ਕਿਸ ਤਰ੍ਹਾਂ ਆਲਟੋ ਕਾਰ ਸਪਲਾਈ ਕਰਨ ਜਾ ਰਿਹਾ ਸੀਗਾ?
ਆਲਟੋ ਕਾਰ ਦੇ ਵਿੱਚ ਆ ਰਿਹਾ ਸੀ, ਸਪਲਾਈ ਕਰਨ ਜਾ ਰਿਹਾ ਸੀਗਾ।
ਜੀ
ਉਸ ਜਗ੍ਹਾ ਦੌਰਾਨੇ ਤਫਤੀਸ਼ ਫਿਰ ਸਾਨੂੰ ਪਤਾ ਲੱਗਿਆ ਵੀ ਇੱਦਾਂ ਕਰਕੇ ਆਲਟੋ ਕਾਰ ਆਪ ਨੰਬਰ ਹੀ ਆ ਜਾ ਰਿਹਾ ਗਾ ਡਿਲੀਵਰੀ ਦੇਣ, ਤੇ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਅ, ਜਗਤਪੁਰੀ ਅ, ਹੈ, ਚੌਂਕੀ, ਜਗਤਪੁਰੀ ਚੌਂਕੀ ਇੰਚਾਰਜ ਉਹਨਾਂ ਨੂੰ ਕਵਰ ਕੀਤਾ।
ਜੀ ਜੀ ਜਦੋਂ ਕਵਰ ਕੀਤਾ ਫਿਰ ਇਹਨੇ ਸਿਫਾਰਸ਼ਾਂ ਦੌਰ ਵੀ ਲੜਾਇਆ ਹੋਊਗਾ ਕਿ ਸਿਫਾਰਸ਼ਾਂ, ਕਿਉਂਕਿ Shiv Sena ਦੇ ਪੁਰਾਣਾ ਰਹਿ ਚੁੱਕਾ, ਗਨਮੈਨ ਵੀ ਪਹਿਲੇ ਹੁੰਦੇ ਸੀਗੇ, ਲੇਕਿਨ ਅੱਜ ਨੂੰ ਗਨਮੈਨ ਚਲੇ ਗਏ, ਅਫਸਰਾਂ ਦੇ ਗੇੜੇ ਵੀ ਕੱਢਦਾ ਸੀਗਾ, ਐਸਾ ਕੋਈ ਮਾਮਲਾ ਤਾਂ ਨਹੀਂ ਸਾਹਮਣੇ ਆਇਆ?
ਨਹੀਂ ਨਹੀਂ ਇਹ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਜੋ ਹੈਗੀ ਆ ਸਿਫਾਰਸ਼ ਐਨਡੀ ਦੇ ਮਾਮਲੇ ਦੇ ਵਿੱਚ ਜਾਂ ਕੋਈ ਇੱਦਾਂ ਦੀ ਕੋਈ ਸਿਫਾਰਸ਼ ਨਹੀਂ ਆ। ਜੋ ਇਹੋ ਜਿਹਾ ਅ, ਅਪਰਾਧ ਕਰੂਗਾ ਤਾਂ ਉਹ ਤਾਂ ਸਲਾਖਾਂ ਪਿੱਛੇ ਜੀ ਜਾਊਗਾ ਜੀ।
ਜਿੰਨਾ ਵੱਡਾ ਉਹ, ਜਿੰਨਾ ਮਰਜ਼ੀ ਵੱਡਾ ਨੋਦਰ ਖਾਂ ਹੋਵੇ, ਜਿਹੜਾ ਗਲਤ ਕੰਮ ਕਰੇਗਾ ਸਲਾਖਾਂ ਵਿੱਚ ਜਾਏਗਾ ਜਾਏਗਾ।
ਜੋ ਜਿੱਡਾ ਮਰਜ਼ੀ ਅਪਰਾਧੀ ਹੋਵੇ ਜੀ, ਜੋ ਮਰਜ਼ੀ ਸਿਫਾਰਸ਼ ਹੋਵੇ, ਜੋ ਐਨਡੀ ਉਹ ਕੋਈ ਵੀ ਕ੍ਰਾਈਮ ਕਰੂਗਾ, ਉਸ ਇਲਾਕਾ ਪਿੱਛੇ ਜਾਏਗਾ।
ਅਮਰੀ ਜੀ, ਕੀ ਮੁਕੱਦਮਾ ਦਰਜ ਹੋਇਆ, ਦੱਸ ਦਿਓ ਇੱਕ ਵਾਰ।
ਇਹ ਐਨਡੀ ਦਾ ਮੁਕੱਦਮਾ ਇਹਦੇ ਵਿੱਚ ਦਰਜ ਹੋਇਆ ਆਪਣਾ ਇੱਕੀ ਵੀਹ ਤੇ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਤੇ ਅਠਾਰਾਂ ਇਕਾਹਠ ਪਚਾਸੀ ਦੇ ਵਿੱਚ ਹੋਏਗਾ।
ਗ੍ਰਿਫਤਾਰੀ ਹੋ ਚੁੱਕੀ ਹੈ?
ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਬਹੁਤ ਬਹੁਤ ਸ਼ੁਕਰੀਆ। ਸਨ ਅਮਰੀਪਾਲ ਗਰੇਵਾਲ ਸਾਡੇ ਨਾਲ ਥਾਣਾ ਹੈਬੋਵਾਲ ਦੇ ਐਸਐਚਓ ਮੌਜੂਦ ਸੀ, ਜਿਨ੍ਹਾਂ ਦੱਸਿਆ ਕਿ ਇੱਕ Shiv Sena ਵਾਲਾ ਜੋ ਆਪਣੀ ਸ਼ੋਹਰਤ ਕਮਾਉਣ ਵਾਸਤੇ, ਲੋਕਾਂ ਦੇ ਉੱਤੇ ਦਬਾਅ ਪਾਉਣ ਵਾਸਤੇ ਪਹਿਲੇ ਗਨਮੈਨ ਲੈ ਕੇ ਚੱਲਦਾ ਸੀਗਾ, ਲੇਕਿਨ ਜਦੋਂ ਗਨਮੈਨ ਉਹਦੇ ਚਲੇ ਗਏ, ਇੱਕ ਠੱਗੀ ਦੇ ਮਾਮਲੇ 'ਚ ਉਹਦੇ ਗਨਮੈਨ ਚਲੇ ਗਏ ਸੀਗੇ, ਲੇਕਿਨ ਉਸ ਤੋਂ ਬਾਅਦ ਉਸ ਨੇ ਦੁਬਾਰਾ ਅਫਸਰਾਂ ਦੇ ਕੋਲ ਪੈਰ ਪਸਾਰਨੇ ਸ਼ੁਰੂ ਕਰਤੇ। ਲੇਕਿਨ ਇੱਕ ਸਰਗਨਾ ਕਿਹਾ ਜਾ ਸਕਦਾ ਕਿ ਜੋ ਅ, ਨਸ਼ੀਲੇ ਪਾਊਡਰ ਵੇਚਦਾ ਸੀਗਾ ਤੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਗੇ ਛਾਣਬੀਣ ਜਾਰੀ ਰਹੇਗੀ। Ludhiana ਕੈਮਰਾਮੈਨ ਧਰਮੇ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.